ਕੀ ਨਾਂ ਪੈਂ ਜੀ ਕੁਲਵਿੰਦਰ ਜਿਹੜਾ ਪਿੰਡ ਹੈ ਮਲਟੋਵਾ ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ ਠੀਕ ਆ ਕੁੜੀ ਮੁੰਡੇ ਦੀ ਗੱਲ ਸੀ ਮੇਰ ਨਾਲ ਮਤਬਰ ਨਹੀਂ ਕੋਈ ਇਹਨਾਂ ਦਾ ਅੱਤੀ ਪੱਕੀ ਪੈਨਦਾ ਮੈਂ ਆਪਦੀ ਭਾਜ ਨਾ ਸਕਤ ਜਾਨ ਬਚਾਈ ਹੈ ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ ਲੀੜੇ ਮੇਰੇ ਪਾੜੇ ਆ ਨਾਲਾ ਮੇਰਾ ਖੋਲਣ ਲੱਗੇ ਆ ਠੀਕ ਆ ਮੈਂ ਹੁਣ ਇਹੋ ਚਾਹਨੀ ਆ ਵੀ ਇਹ ਜੇਲ੍ਹ ਚ ਜਾਣੇ ਚਾਹੀਦੇ ਇਹ ਸਾਰੇ ਇਹ ਕਿੰਨਾਂ ਦੀ ਘਟਨਾ ਹੈ ਇਨ ਇਕੱਤੀ ਤਰੀਕ ਦੀ ਤੇ ਜਿਹੜੇ ਗੱਲ ਪਏ ਸੀਗੇ ਉਹ ਕਿੰਨੇ ਕ ਜਣੇ ਸੀਗੇ ਉਹ 5 ਜਣੇ ਇੱਕ ਬੁੜੀ ਤੇ 4 ਬੰਦੇ ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਹੈ ਅਜੇ ਤਾਂ ਕੋਈ ਕਾਰਵਾਈ ਨਹੀਂ ਕੋਈ ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆ ਫੜੇ ਗਏ ਆ ਕੀਤੇ ਆ ਨਾ ਜਾਣਦੇ ਆ ਰਮੋੜਮ ਨੇ ਜਾਣਦੇ ਮੋੜਮ ਨੇ ਤੁਹਾਡੀ ਕੀ ਮੰਗ ਆ ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ ਚ ਜਾਣ ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜੀ ਇਹਨਾਂ ਨੂੰ ਭੋਗ ਨਹੀਂ ਪਾਉਂਦੇ ਬੇਰ ਲੋੜੀਏ ਕੋਤਮਾ ਹੋਰੀਏ ਪਟਰੇ ਪਾੜੇ ਕੀ ਬੱਟੇਗਾ ਕੀ ਕਰੂਗਾ ਕੁਲ ਵਿੱਚ ਮੈਨੇ ਹੀ ਹੈ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪੱਤਿਆ ਦਰਜੀ ਕੀਤਾ 20 ਨੰਬਰ ਮਕਦਮਾ ਨੰਬਰ ਦਰਜੀ ਕੀਤਾ ਰੀਜ਼ਨ ਕੀ ਸੀ ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿਜ ਕਰਵਾ ਲਈ ਸੀ ਉਥੋਂ ਦੇ ਇੱਕ ਮੱਲੇ ਦੀ ਜੀਵਨ ਨਗਰ ਦੀ ਲੜਕੀ ਆ ਤੇ ਉਹਦੇ ਸਬੰਧ ਜਿਵੇਂ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਟੂਟੂ ਮਮੇ ਹੋ ਗਈ ਥੋੜੀ ਜੀ ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜਿਆਦਾ ਵਧ ਗਿਆ ਲੜਕ ਤੇ ਕੁਈ ਬਲਜਿਕ ਮਾਇਆ ਜੀ ਕਪੜੇ ਫਾਟ ਦੇ ਬਾਰੇ ਵੀ ਆ ਗਏ ਵੀਡੀਓ ਹਾਂ ਜੀ ਵੀਡੀਓ ਕਲਿੱਪਰ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਿਬੇਟੀ ਹੋਈ ਸੀ ਤੋਂ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਰਹੀ ਬਣਾ ਰਹੀ ਤੇ ਹਾਂ ਜੀ ਪਰਚਾ ਦਰ ਤੋਂ ਹਾਂ ਜੀ ਪਰਚਾ ਦਰ ਜੀ ਹੋ ਗਿਆ ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਆ ਤੇ ਕਿਉਂਕਿ ਜਿਹੜੇ ਘਰੋਂ ਭੱਜੇ ਹੋਏ ਆ ਕੀ ਨਾਮ ਪਛਾਣ ਕਿੰਨੇ ਕੀ ਟੋਟਲ ਕਿੰਨੇ ਜਣੇ ਤਾਂ ਆ ਤੇ ਕੀ ਨਾਮ ਟੋਟਲ 3 ਜਣੇ ਦੇ ਪਰਚਾ ਹੋਇਆ ਜੀ 2 ਅਣਪਛਾਤੇ ਆ ਤੇ ਇਹਦੇ ਵਿੱਚ 2 ਤਾਂ ਲੜਕੀ ਦੇ Thank you